ਪੰਜਾਬੀ ਸੰਗੀਤ ਜਗਤ ਲਈ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮਸ਼ਹੂਰ ਪੰਜਾਬੀ ਗਾਇਕ ਮਾਸਟਰ ਸਲੀਮ ਦੇ ਪਿਤਾ ਉਸਤਾਦ ਪੂਰਨ ਸ਼ਾਹ ਕੋਟੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪੰਜਾਬੀ ਸੰਗੀਤ ਜਗਤ ਦੇ ਉਸਤਾਦ ਗਾਇਕ ਪੂਰਨ ਸ਼ਾਹ ਕੋਟੀ ਨੇ ਅੱਜ ਜਲੰਧਰ ਦੇ ਦਿਓਲ ਨਗਰ ਵਿਖੇ ਆਖਰੀ ਸਾਹ ਲਏ। ਉਹ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਜ਼ਿਕਰਯੋਗ ਹੈ ਕਿ ਪੂਰਨ ਸ਼ਾਹ ਕੋਟੀ ਪੰਜਾਬ ਦੇ ਵੱਡੇ ਮਕਬੂਲ ਗਾਇਕਾਂ ਦੇ ਉਸਤਾਦ ਵੀ ਰਹੇ ਨੇ। ਇਸ ਦੁੱਖ ਦੀ ਘੜੀ ਵਿੱਚ ਕਈ ਸੰਗੀਤ ਜਗਤ ਨਾਲ ਜੁੜੀਆਂ ਸ਼ਖਸੀਅਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਹੀਆਂ ਨੇ ਤੇ ਸਾਡਾ ਅਦਾਰਾ ਵੀ ਇਸ ਮੌਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੈ। ਉਸਤਾਦ ਪੂਰਨ ਸ਼ਾਹ ਕੋਟੀ ਨੂੰ ਪੰਜਾਬੀ ਲੋਕਧਾਰਾ ਅਤੇ ਭਾਵਨਾਵਾਂ ਨਾਲ ਭਰਪੂਰ ਗੀਤ ਕਲਾ ਦਾ ਇੱਕ ਮਹੱਤਵਪੂਰਨ ਨਾਮ ਮੰਨਿਆ ਜਾਂਦਾ ਰਹੇਗਾ। ਉਹਨਾਂ ਦੀ ਲਿਖਤ ਵਿੱਚ ਮਿੱਟੀ ਦੀ ਸੁਗੰਧ, ਆਮ ਲੋਕਾਂ ਦੇ ਦੁੱਖ ਸੁੱਖ ਅਤੇ ਸਮਾਜ ਦੀ ਹਕੀਕਤ ਸਪਸ਼ਟ ਰੂਪ ਵਿੱਚ ਨਜ਼ਰ ਆਉਂਦੀ ਸੀ। ਕਈ ਪ੍ਰਸਿੱਧ ਪੰਜਾਬੀ ਗਾਇਕਾਂ ਨੇ ਉਹਨਾਂ ਦੇ ਲਿਖੇ ਗੀਤਾਂ ਨੂੰ ਆਪਣੀ ਆਵਾਜ਼ ਦਿੱਤੀ, ਜੋ ਅੱਜ ਵੀ ਦਰਸ਼ਕਾਂ ਦੇ ਦਿਲਾਂ 'ਚ ਵਸਦੇ ਨੇ। ਸਾਹਿਤਕ ਅਤੇ ਸੱਭਿਆਚਾਰਕ ਮੰਚਾਂ 'ਤੇ ਪੂਰਨ ਸ਼ਾਹ ਕੋਟੀ ਨੂੰ ਇੱਕ ਸੰਵੇਦਨਸ਼ੀਲ ਸੋਚ ਅਤੇ ਗਹਿਰੀ ਕਲਮ ਵਾਲੇ ਰਚਨਹਾਰ ਵਜੋਂ ਜਾਣਿਆ ਜਾਂਦਾ ਰਿਹਾ ਹੈ। ਉਹਨਾਂ ਦੀ ਰਚਨਾ ਸਿਰਫ ਮਨੋਰੰਜਨ ਤੱਕ ਸੀਮਤ ਨਹੀਂ ਰਹੀ, ਸਗੋਂ ਸਮਾਜ ਨੂੰ ਸੋਚਣ ਲਈ ਪ੍ਰੇਰਿਤ ਵੀ ਕਰਦੀ ਰਹੀ ਹੈ। ਉਹਨਾਂ ਦੇ ਪੁੱਤਰ ਮਾਸਟਰ ਸਲੀਮ ਅੱਜ ਦੇ ਸਮੇਂ ਦੇ ਪ੍ਰਸਿੱਧ ਪੰਜਾਬੀ ਗਾਇਕ ਨੇ। ਉਸਤਾਦ ਪੂਰਨ ਸ਼ਾਹ ਕੋਟੀ ਦੇ ਦੇਹਾਂਤ ਨਾਲ ਪੰਜਾਬੀ ਸੰਗੀਤ ਜਗਤ ਨੂੰ ਇੱਕ ਅਪੂਰਨੀ ਘਾਟ ਪਈ ਹੈ। ਇਸ ਮੌਕੇ ਕਈ ਕਲਾਕਾਰਾਂ, ਸਾਹਿਤਕਾਰਾਂ ਅਤੇ ਪ੍ਰਸ਼ੰਸਕਾਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੋਏ ਪਰਿਵਾਰ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ।
ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ।
ਬਿਲਕੁਲ, ਇਹੀ ਹੈ ਜੀ ਕਿ ਐਸਾ ਨਾਮ ਜਿਨ੍ਹਾਂ ਨੇ ਅਨੇਕਾਂ ਆਪਣੇ ਨਾਮ ਦੇ ਨਾਲ ਅਨੇਕਾਂ ਨਾਮ ਪੈਦਾ ਕਰ ਦਿੱਤੇ ਹੈ। ਐਸਾ ਜਿਹੜਾ ਲੰਬਾ ਸਮਾਂ ਸਿੱਖਿਆ ਉਹ ਵੀ, ਜਿਹੜਾ ਚੰਦ ਦਿਨ ਰਹਿ ਕੇ ਵੀ ਸਿੱਖੇ ਉਹ ਵੀ ਆਪਣੀ ਰੋਟੀ ਕਮਾ ਰਿਹਾ ਸੰਗੀਤ ਤੋਂ। ਪਰ ਵੱਡੀ ਗੱਲ ਹੈ ਕਿ ਇੱਕ ਸਿਰਫ ਇਹ ਪੇਸ਼ਕਾਰ ਨਹੀਂ ਸੀ ਗਾਇਕੀ ਨੂੰ, ਖੁਦ ਉਸਤਾਦ ਹੋਣਾ, ਇੱਕ ਟੀਚਰ ਹੋਣਾ, ਦੋਨੋਂ ਚੀਜ਼ਾਂ ਕੰਪੈਰੀਟਿਵਲੀ ਘੱਟ ਮਿਲਦੀਆਂ ਇੱਕ ਵਿਅਕਤੀ ਨੂੰ। ਕੋਈ ਵਿਅਕਤੀ ਅੱਛਾ ਗਾਇਕ ਹੋ ਸਕਦਾ, ਸਟੇਜ 'ਤੇ ਅੱਛਾ ਪੇਸ਼ਕਾਰ ਹੋ ਸਕਦਾ, ਪਰ ਉਹ ਅੱਛਾ ਟੀਚਰ ਨਹੀਂ ਹੁੰਦਾ। ਪਰ ਪੂਰਨ ਸ਼ਾਹ ਕੋਟੀ ਸਾਹਿਬ ਦੀ ਪਰਸਨੈਲਿਟੀ ਐਸੀ ਸੀ ਕਿ ਜਦੋਂ ਉਹ ਆਪ ਗਾਉਂਦੇ ਸੀ ਉਹ ਵੀ ਬਹੁਤ ਅਪੀਲਿੰਗ ਸੀ, ਜਦੋਂ ਸਿਖਾਉਂਦੇ ਸੀ ਉਹ ਵੀ ਬਹੁਤ ਅਪੀਲਿੰਗ। ਜਿਹੜਾ ਟੀਚਰ ਹੈ ਉਹਦੀ ਕੰਟਰੀਬਿਊਸ਼ਨ ਬਹੁਤ ਹੁੰਦੀ ਹੈ ਕਿ ਸੰਗੀਤ ਤੁਹਾਡੇ ਤੱਕ ਆ ਗਿਆ, ਤੁਸੀਂ ਕੀ ਉਹ ਸੰਗੀਤ ਅਗਲੀਆਂ ਪੀੜ੍ਹੀਆਂ ਨੂੰ ਦੇ ਰਹੇ ਹੋ, ਤਾਂ ਉਸ ਲਿਹਾਜ਼ ਨਾਲ।
ਬਹੁਤ ਵੱਡਾ ਘਾਟਾ ਹੈ। ਬਹੁਤ ਫਨਕਾਰ ਪੂਰਨ ਸ਼ਾਹ ਕੋਟੀ ਸਾਹਿਬ ਨੇ ਪੈਦਾ ਕੀਤੇ। ਸਾਡੇ ਤਾਂ ਪਿਓਆਂ ਸਮਾਨ ਸੀਗੇ ਉਹ, ਔਰ ਬੜਾ ਪਿਆਰ, ਬੜਾ ਆਸ਼ੀਰਵਾਦ ਮਿਲਿਆ। ਜਿੰਨੇ ਵਾਰੀ ਵੀ ਮੈਂ ਮਿਲੀ ਹਾਂ, ਜਾਂ ਅਸੀਂ ਰਾਤ ਪਰਸੋਂ ਦੋ ਦਿਨ ਪਹਿਲਾਂ ਵੀ ਮਿਲ ਕੇ ਗਏ ਹਾਂ, ਉਦੋਂ ਵੀ ਉੱਠ ਕੇ ਬੈਠੇ, ਸਾਡੇ ਨਾਲ ਗੱਲਾਂ ਕੀਤੀਆਂ, ਬੜਾ ਪਿਆਰ ਕੀਤਾ, ਬੜੀਆਂ ਦੁਆਵਾਂ ਦਿੱਤੀਆਂ। ਅਸੀਂ ਲੱਕੀ ਹਾਂ ਸਾਨੂੰ।